ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ 9814506336। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਲਓ ਜੀ, ਆਪਾਂ ਇੱਕ ਸੋਹਣੀ ਜਿਹੀ ਵੀਡੀਓ ਸੋਹਣੇ ਸੋਹਣੇ ਸੂਟਾਂ ਦੇ ਨਾਲ ਲੈ ਕੇ ਹਾਜ਼ਰ ਹੋਏ ਹਾਂ, ਬਹੁਤ ਹੀ ਰੀਜ਼ਨੇਬਲ ਰੇਟ ਤੇ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਚਲੋ ਜੀ, ਆਪਾਂ ਇਸ ਸੂਟ ਦੀ ਡਿਟੇਲਿੰਗ ਦਿੰਨੇ ਆ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਦੇ ਦੁਪੱਟੇ ਤੋਂ। ਲਓ ਜੀ, ਇੰਨਾ ਕੁ ਪਿਆਰਾ ਕਲਰ ਹੈ, ਇੰਨਾ ਕੁ ਜ਼ਿਆਦਾ ਸੋਹਣਾ ਇਸ ਦਾ ਡਿਜ਼ਾਈਨ ਹੋਇਆ ਹੋਇਆ। ਪਾਕਟ ਫਰੈਂਡਲੀ ਸੂਟ ਰਹਿਣਗੇ ਜੀ, ਜਿੰਨੇ ਵੀ ਆਪਾਂ ਦਿਖਾਉਂਦੇ ਆ ਤੁਹਾਡੀ ਪਾਕਟ ਨੂੰ ਧਿਆਨ 'ਚ ਰੱਖ ਕੇ ਦਿਖਾਉਂਦੇ ਆ। ਇਹ ਫੈਬਰਿਕ ਹੈਗੀ ਹੈ ਸ਼ਿਮਰ ਦੀ, ਸੂਟ ਵੀ ਸ਼ਿਮਰ ਤੇ ਰਹੇਗਾ। ਜਿਹੜੀ ਇਹਦੀ ਬਾਟਮ ਆ ਪਿਓਰ ਕਰੇਪ ਤੇ ਆਏਗੀ ਔਰ ਜਿਹੜਾ ਇਹ ਦੁਪੱਟਾ ਇਹ ਵੀ ਸ਼ਿਮਰ ਤੇ ਆ। ਇਹਦੇ ਤੁਸੀਂ ਦੇਖ ਸਕਦੇ ਹੋ ਬਰੀਕ ਜਿਹਾ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ ਔਰ ਕਾਰਨਰ ਤੇ ਇਸ ਦੇ ਲੇਸ ਲੱਗੀ ਹੋਈ ਹੈ ਔਰ ਜੋ ਡਿਜ਼ਾਈਨ ਹੈ ਉਸ ਨੂੰ ਆਊਟਲਾਈਨ ਕੀਤਾ ਹੋਇਆ ਚਾਰੇ ਖੁੰਝਿਆਂ ਤੇ। ਇਸ ਦੁਪੱਟੇ ਦੇ ਚਾਰੇ ਖੁੰਝਿਆਂ ਤੇ ਜਿਹੜਾ ਇਹ ਡਿਜ਼ਾਈਨ ਰਹੂਗਾ ਉਸ ਨੂੰ ਆਪਾਂ ਨੇ ਆਊਟਲਾਈਨ ਕੀਤਾ ਹੋਇਆ। ਹਾਂਜੀ, ਜੇ ਆਪਾਂ ਸੂਟ ਦੀ ਗੱਲ ਕਰੀਏ ਤਾਂ ਇਹ ਤਮੰਨਾ ਬ੍ਰਾਂਡ ਦਾ ਸੂਟ ਰਹੂਗਾ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜਿਹਾ। ਇਸ ਦੇ ਘੇਰੇ ਤੇ ਜਿਹੜਾ ਡਿਜ਼ਾਈਨ ਬਣਿਆ ਹੋਇਆ ਉਸ ਨੂੰ ਆਪਾਂ ਨੇ ਆਊਟਲਾਈਨ ਕੀਤਾ ਹੋਇਆ। ਤੇ ਇਹ ਆ ਜਾਏਗੀ ਇਸ ਦੀ ਬਾਜੂ ਤੇ, ਉਹ ਵਰਕ ਨਹੀਂ ਹੈਗਾ ਬਟ ਡਿਜ਼ਾਈਨ ਬਣਿਆ ਹੋਇਆ। ਇਹ ਇਸ ਦੇ ਘੇਰੇ ਤੇ ਰਹੇਗਾ, ਤੁਸੀਂ ਦੇਖ ਸਕਦੇ ਹੋ ਕਲੋਜ਼ ਤੋਂ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਵਰਕ ਹੋਇਆ ਹੋਇਆ ਇਸ ਤੇ। ਬਾਟਮ ਰਹੇਗੀ ਜੀ ਪਿਓਰ ਕਰੇਪ ਦੀ। ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਖਿੜਕੇ ਰੰਗ ਆਉਂਦਾ ਵਾ, ਕਿਸੇ ਵੀ ਏਜ ਦਾ ਜਿਹੜਾ ਹੈ ਇਸ ਨੂੰ ਪਾ ਸਕਦਾ। ਰੇਟ ਇਹਦਾ ਸਿਰਫ ਤੇ ਸਿਰਫ 2250 ਰੁਪਈਏ ਆ। ਬ੍ਰਾਂਡ ਹੈਗਾ ਇਹ ਤਮੰਨਾ ਦਾ ਔਰ ਤੁਸੀਂ ਫਟਾਫਟ ਆਰਡਰ ਕਰ ਦਿਓ ਤਾਂ ਕਿ ਫ੍ਰੀ ਸ਼ਿਪਿੰਗ 'ਚ ਜਿਹੜਾ ਸੂਟ ਹੈ ਉਹ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਵੇ। ਹਾਂਜੀ, ਅਗਲਾ ਸੂਟ ਹੈ ਜਿਹੜਾ ਬੜੀ ਰਾਇਲ ਜਿਹੀ ਲੁੱਕ ਵਾਲਾ ਸਕਿਨ ਕਲਰ 'ਚ ਹੈ, ਟਿਸ਼ੂ ਔਰਗੈਂਜ਼ਾ ਤੇ ਰਹੇਗਾ। ਇਹਦੀ ਆਪਾਂ ਡਿਟੇਲਿੰਗ ਚੈੱਕ ਕਰਾਉਂਦੇ ਹਾਂ ਜੀ ਤੁਹਾਨੂੰ। ਹਾਂਜੀ, ਸ਼ਰਟ ਤੇ ਰਹੇਗਾ, ਫਰੰਟ ਤੇ ਇਹ ਵਰਕ ਰਹੇਗਾ, ਤੁਸੀਂ ਦੇਖ ਸਕਦੇ ਹੋ। ਘੇਰੇ ਤੇ ਇਹ ਹੈਂਡ ਵਰਕ ਵੀ ਆ ਜਾਂਦਾ, ਮੋਤੀ ਤੇ ਸਿੱਪੀ ਦਾ ਵਰਕ ਹੋਇਆ ਹੋਇਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲੇਸ ਹੈ, ਬਹੁਤ ਜ਼ਿਆਦਾ ਬਿਊਟੀਫੁਲ ਲੇਸ ਲੱਗੀ ਹੋਈ ਹੈ। ਔਰ ਇਹ ਆ ਜਾਂਦਾ ਸੋਹਣਾ ਜਿਹਾ ਇਸ ਦਾ ਗਲਾ। ਕਲਰ ਹੈਗਾ ਇਹ ਸਕਿਨ ਕਲਰ ਦਾ, ਟਿਸ਼ੂ ਔਰਗੈਂਜ਼ਾ ਤੇ। ਤੇ ਇਹ ਆਪਣਾ ਆ ਜਾਂਦਾ ਇਸ ਦਾ ਦੁਪੱਟਾ ਜੀ। ਇਹ ਘੇਰਾ ਆ ਗਿਆ ਦੁਪੱਟੇ ਦਾ ਔਰ ਇਸੇ ਤਰ੍ਹਾਂ ਸਾਰਾ ਵਰਕ ਇਹ ਜਾਂਦਾ ਸਾਰੇ ਦੁਪੱਟੇ ਤੇ, ਦੋਨੋਂ ਪਾਸੇ ਇਹ ਵਰਕ ਹੈ ਜੀ।
ਕਲਰ ਬੜਾ ਪਿਆਰਾ ਹੈ ਦੁਪੱਟੇ ਦਾ। ਇਹ ਆ ਜਾਂਦੀ ਹੈ ਇਸ ਦੀ ਬਾਟਮ। ਬਹੁਤ ਹੀ ਸੋਹਣਾ ਜਿਹਾ ਪੀਸ ਹੈ, ਛੱਡਣ ਵਾਲਾ ਪੀਸ ਨਹੀਂ ਹੈਗਾ। ਹਾਂਜੀ, ਬਹੁਤ ਜ਼ਿਆਦਾ ਸੋਹਣਾ ਪੀਸ ਹੈ ਇਹ, ਛੱਡਣ ਵਾਲਾ ਨਹੀਂ। ਸਕਿਨ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਬਣ ਕੇ ਤਿਆਰ ਹੋਇਆ। ਹੈਂਡ ਵਰਕ ਔਰ ਮਸ਼ੀਨੀ ਵਰਕ ਰਹੇਗਾ ਟਿਸ਼ੂ ਔਰਗੈਂਜ਼ਾ ਤੇ ਜੀ। ਹਾਂਜੀ, ਇਹ ਆ ਜਾਊਗਾ ਜੀ ਪਿਆਰਾ ਜਿਹਾ ਦੁਪੱਟਾ, ਬਹੁਤ ਸੋਹਣਾ ਮਸਲੀਨ ਸਿਲਕ ਦੇ ਵਿੱਚ ਦੁਪੱਟਾ ਇਹ। ਔਰ ਇਹ ਆ ਜਾਂਦਾ ਹੈ ਮੋਰ ਪੰਖੀਆ ਜਿਹਾ ਸੂਟ। ਸੂਟ ਦਾ ਡਿਜ਼ਾਈਨ ਦੇਖੋ ਤੇ ਇਹਦੇ ਤੇ ਜਿਹੜਾ ਵਰਕ ਕਰਵਾਇਆ ਹੋਇਆ ਉਹ ਦੇਖੋ ਤੇ ਇਹਦਾ ਰੇਟ ਦੇਖੋ, ਫ੍ਰੀ ਸ਼ਿਪਿੰਗ ਦੇ ਵਿੱਚ। ਬਹੁਤ ਸੋਹਣਾ ਜ਼ਰੀ ਦਾ ਵਰਕ ਹੋਇਆ ਹੋਇਆ, ਆਰੀ ਵਰਕ ਹੈ ਇਹ ਸਾਰੇ ਇਹਦੇ ਤੇ। ਫਰੰਟ ਘੇਰੇ ਤੇ ਇਸ ਤਰ੍ਹਾਂ ਦਾ ਆ ਜਾਏਗਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਆ ਜੂਗੀ ਇਸ ਦੀ ਬਾਜੂ ਤੇ ਡਿਜ਼ਾਈਨ ਉਹੀ ਜਿਹੜਾ ਬਣਿਆ ਹੋਇਆ, ਤੇ ਇਹ ਆ ਜਾਏਗੀ ਨਾਲ ਇਹਦੇ ਸੋਹਣੀ ਜਿਹੀ ਬਾਟਮ। ਕਲਰ ਥੋੜਾ ਜਿਹਾ ਡਿਫਰੈਂਟ ਆ ਰਿਹਾ, ਬਟ ਇਹ ਮੋਰ ਪੰਖੀ ਕਲਰ ਹੈ ਜੀ, ਬਹੁਤ ਹੀ ਸੋਹਣਾ ਜਿਹਾ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਪਲੀਜ਼ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਬੜੇ ਰੀਜ਼ਨੇਬਲ ਰੇਟ ਤੇ ਸੂਟ ਨੇ ਜਿਹੜੇ ਤੁਹਾਡੇ ਘਰਾਂ ਤੱਕ ਪਹੁੰਚਦੇ ਹੋਣਗੇ।